ਹੋਰ ਲਵਾਂਗਾ। ਕਹਿੰਦੇ ਇੱਕ ਸਾਧੂ ਸਨ, ਉਹਨਾਂ ਕੋਲ ਰੋਜ਼ ਇੱਕ ਨੌਜਵਾਨ ਨੇ ਜਾਣਾ। ਇਹ ਸਾਖੀ ਮੈਂ ਸਿਰਫ ਸੁਣਾਉਣ ਲੱਗਾ ਸਿਧਾਂਤ ਨੂੰ ਸਮਝਣ ਲਈ ਕਹਾਣੀ। ਸੇਵਾ ਕਰਨੀ ਪਰ ਚੰਚਲਤਾਈ, ਟਿਚਰਾਂ ਕਰਨੀਆਂ, ਮਜ਼ਾਕ ਜਿਹਾ ਕਰੀ ਜਾਣੇ। ਉਹਨਾਂ ਦੇ ਮਨ 'ਚ ਆਇਆ ਵੀ ਬੰਦਾ ਆਉਂਦਾ ਵੀ ਏ, ਕੋਲ ਵੀ ਬੈਠਦਾ ਹੈ, ਪਰ ਇਹਦੀ ਚੰਚਲਤਾਈ ਨਹੀਂ ਜਾਂਦੀ ਪਈ। ਇੱਕ ਦਿਨ ਉਹ ਕਿਤੇ ਬਾਜ਼ਾਰ ਸ਼ਹਿਰ ਗਿਆ ਤੇ ਕਹਿੰਦਾ, ਬਾਬਾ ਜੀ ਆਪਾਂ ਸ਼ਹਿਰ ਚੱਲੇ, ਅੱਜ ਨਹੀਂ ਮੈਂ ਤੁਹਾਡੇ ਕੋਲ ਆਉਣਾ। ਹਾਸੇ 'ਚ ਕਹਿੰਦਾ, ਕੁਝ ਮੰਗਾਣਾ ਤੇ ਨਹੀਂ ਖਾਣ ਪੀਣ ਨੂੰ? ਕਹਿੰਦੇ ਨੇ ਮੈਂ ਤਾਂ ਕਦੀ ਸ਼ਹਿਰ ਗਿਆ ਨਹੀਂ, ਤਿੰਨ ਕੁ ਚੀਜ਼ਾਂ ਮੇਰੀਆਂ ਲੈ ਆਵੀਂ। ਉਹ ਕਹਿੰਦੇ ਦੱਸੋ ਤਿੰਨ ਕਿਹੜੀਆਂ? ਕਹਿੰਦਾ ਤੇਰੇ ਕੋਲ ਪੈਨਸਲ ਜਾਂ ਪੈਨ ਕਾਗਜ਼ ਹੈ? ਉਹ ਕਹਿੰਦਾ ਮੈਨੂੰ ਇੰਨੀਆਂ ਗੱਲਾਂ ਚੇਤੇ, ਮੈਂ ਤਿੰਨ ਹੀ ਚੇਤੇ ਕਰ ਸਕਦਾ। ਉਹ ਗੰਭੀਰ ਹੋ ਕੇ ਕਹਿੰਦੇ ਸੱਚੀ ਮੁੱਚੀ ਇਹ ਤਿੰਨ ਚੇਤੇ ਨਹੀਂ ਰਹਿੰਦੀਆਂ। ਕਹਿੰਦਾ ਜੀ ਚਲੋ ਲਿਖਾ ਦਿਓ। ਉਹਨੇ ਲਿਖਾਇਆ ਤੇ ਪਹਿਲੀ ਗੱਲ ਸਾਧੂ ਨੇ ਲਿਖਾਈ ਕਿ ਘਟੇ ਘਟੇ, ਇਹ ਲਿਖਾ ਦਿੱਤਾ ਜੀ ਘਟੇ ਘਟੇ। ਉਹ ਲਿਖਣ ਤੋਂ ਪਹਿਲਾਂ ਕਹਿੰਦਾ ਜੀ ਇਹ ਕਿਹੜੀ ਚੀਜ਼ ਹੁੰਦੀ ਹੈ, ਪਾਣ ਵਾਲੀ ਖਾਣ ਵਾਲੀ? ਉਹ ਕਹਿੰਦਾ ਸਾਰਿਆਂ ਕੋਲ ਹੀ ਹੁੰਦੀ ਹੈ, ਤੈਨੂੰ ਅਜੇ ਸਮਝ ਕੋਈ ਨਹੀਂ। ਘਟੇ ਘਟੇ ਉਹਨੇ ਲਿਖ ਲਿਆ। ਕਹਿੰਦਾ ਜੀ ਦੂਜੀ? ਉਹ ਕਹਿੰਦਾ ਦੂਜੀ ਵਧੇ ਵਧੇ। ਉਹ ਫਿਰ ਸੋਚੀ ਪੈ ਗਿਆ, ਵਧੇ ਵਧੇ ਕਿਹੜੀ ਖਾਣ ਵਾਲੀ ਚੀਜ਼ ਹੈ? ਉਹ ਕਹਿੰਦਾ ਬਾਬਾ ਜੀ ਤੁਸੀਂ ਮੇਰੇ ਨਾਲ ਮਜ਼ਾਕ ਤੇ ਨਹੀਂ ਕਰ ਰਹੇ ਅੱਜ? ਕਹਿੰਦਾ ਨਹੀਂ ਨਹੀਂ ਪੁੱਤਰ ਮੈਂ ਮਜ਼ਾਕ ਨਹੀਂ ਕਰ ਰਿਹਾ। ਇੱਕ ਘਟੇ ਘਟੇ, ਦੂਜੀ ਵਸਤੂ ਹੈ ਵਧੇ ਵਧੇ। ਕਹਿੰਦਾ ਤੀਜੀ? ਕਹਿੰਦਾ ਤੀਜੀ ਲਿਖ ਲੈ, ਨਾ ਵਧੇ ਨਾ ਘਟੇ। ਉਹਨੇ ਲਿਖ ਤਿੰਨੇ ਲਈਆਂ, ਪਰ ਮਨ 'ਚ ਗਿਣਤੀਆਂ ਗਿਣਦਾ ਪਿਆ ਵੀ ਇਹ ਚੀਜ਼ਾਂ ਵਧੇ ਵਧੇ ਘਟੇ ਘਟੇ, ਨਾ ਵਧੇ ਨਾ ਘਟੇ, ਇਹ ਇਹ ਮਾਜਰਾ ਕੀ ਹੈ? ਸੋਚੀ ਗਿਆ। ਪਰ ਜਦੋਂ ਬਾਜ਼ਾਰ 'ਚ ਪਹੁੰਚਿਆ, ਮਨ 'ਚ ਆਇਆ ਕੱਪੜੇ ਵਾਲੇ ਕੱਪੜਾ ਵੀ ਨਹੀਂ ਹੋ ਸਕਦਾ, ਕੋਈ ਸਬਜ਼ੀ ਭਾਜੀ ਵੀ ਤਰਕਾਰੀ ਵੀ ਨਹੀਂ। ਮਨ 'ਚ ਆਇਆ ਕਿਤੇ ਪੰਸਾਰੀ ਵਾਲੇ ਨਾ ਕੋਈ ਚੀਜ਼ ਹੋਵੇ, ਕਿਉਂਕਿ ਜੜੀਆਂ ਬੂਟੀਆਂ ਦਾ ਤਾਂ ਆਪਾਂ ਨੂੰ ਪਤਾ ਨਹੀਂ, ਹੋ ਸਕਦਾ ਉਹਦੇ ਕੋਲ ਹੋਵੇ। ਉਹਦੇ ਕੋਲ ਜਾ ਕੇ ਇਕੱਲੇ ਨੇ ਪੁੱਛਿਆ ਜੀ ਆਹ ਤਿੰਨ ਚੀਜ਼ਾਂ ਮਿਲ ਜਾਣਗੀਆਂ? ਘਟੇ ਘਟੇ, ਵਧੇ ਵਧੇ, ਨਾ ਵਧੇ ਨਾ ਘਟੇ। ਉਹ ਕਾਗਜ਼ ਪੜ੍ਹ ਕੇ ਕਹਿੰਦਾ ਮੂਰਖ ਹੈ? ਕਹਿੰਦਾ ਮੈਂ ਮੂਰਖ ਤਾਂ ਨਹੀਂ, ਪਰ ਮੈਨੂੰ ਕਿਸੇ ਨੇ ਮੰਗਾਈਆਂ ਨੇ। ਕਹਿੰਦਾ ਬਾਹਰ ਚੱਲ, ਇਹ ਪੰਸਾਰੀ, ਇਹ ਕੋਈ ਜੜੀ ਬੂਟੀ ਨਹੀਂ। ਅਖੀਰ ਤੇ ਬੰਦਾ ਜਿਵੇਂ ਖਿੱਝਿਆ ਗਿਆ ਬਾਜ਼ਾਰ ਚੋਂ, ਰਸਤੇ ਵਿੱਚ ਤੁਰਿਆ ਹੋਵੇ ਤੇ ਸੱਚੀ ਮੁੱਚੀ ਇੱਕ ਦਰਵੇਸ਼ ਬੈਠਾ ਹੋਇਆ। ਉਹਦੇ ਭਾਗ ਚੰਗੇ ਸਨ ਜੀ। ਉਹਦੇ ਮਨ 'ਚ ਆਇਆ ਵੀ ਬਾਬੇ ਨੇ ਕਿਤੇ ਰਮਜ ਤਾਂ ਨਹੀਂ ਮਾਰ ਦਿੱਤੀ, ਮੈਨੂੰ ਕੋਈ ਸਮਝਾਉਣਾ ਤੇ ਨਹੀਂ ਚਾਹੁੰਦੇ, ਇਸ ਦਰਵੇਸ਼ ਨੂੰ ਪੁੱਛ ਲਈਏ। ਉਹਦੇ ਕੋਲ ਜਾ ਕੇ ਬੈਠ ਗਿਆ। ਕਹਿੰਦਾ ਬਾਬਾ ਜੀ ਆ ਮੇਰੇ ਤਿੰਨ ਕੁ ਸਵਾਲ ਨੇ, ਇਹ ਜਵਾਬ ਦੇ ਸਕਦੇ ਹੋ? ਉਹ ਕਹਿੰਦਾ ਦੱਸ। ਉਹਨੇ ਜਦੋਂ ਦੱਸਿਆ ਜੀ ਪਹਿਲਾ ਘਟੇ ਘਟੇ, ਦੂਜਾ ਵਧੇ ਵਧੇ, ਤੀਜੀ ਨਾ ਵਧੇ ਨਾ ਘਟੇ। ਉਹ ਹੱਸ ਕੇ ਕਹਿੰਦਾ ਪੁੱਤਰ ਇਹ ਤੇ ਤੇਰੇ ਕੋਲ ਵੀ ਹੈਗੀ।
ਕਹਿੰਦਾ ਮੇਰੇ ਕੋਲ? ਕਹਿੰਦਾ ਸਾਰੀ ਦੁਨੀਆ ਕੋਲ ਹੈ। ਕਹਿੰਦਾ ਖਾਣ ਵਾਲੀ? ਕਹਿੰਦਾ ਨਾ, ਖਾਣ ਵਾਲੀ ਨਹੀਂ, ਹੰਢਾਣ ਵਾਲੀ ਹੈ। ਕਹਿੰਦਾ ਹੰਢਾਣ ਦਾ ਮਤਲਬ ਕੱਪੜੇ? ਕਹਿੰਦਾ ਨਹੀਂ, ਕੱਪੜੇ ਵੀ ਨਹੀਂ ਪੁੱਤਰ, ਪਹਿਲੀ ਮੈਨੂੰ ਗੱਲ ਦੱਸ, ਲਿਖ ਕੇ ਕਿਹਨੂੰ ਤੈਨੂੰ ਦਿੱਤਾ ਹੈ? ਕਹਿੰਦਾ ਦਿੱਤਾ ਤਾਂ ਇੱਕ ਸਾਧੂ ਹੈ ਜੀ, ਸਾਦਾ ਜਿਹਾ। ਕਹਿੰਦਾ ਸਾਦਾ ਜਿਹਾ ਨਹੀਂ, ਉਹ ਪਹੁੰਚੀ ਹੋਈ ਹਸਤੀ ਹੈ। ਹੁਣ ਇਹਦੇ ਅੱਗੇ ਲਿਖਣਾ ਸ਼ੁਰੂ ਕਰ, ਜਿਹੜਾ ਉਹਨੇ ਤੈਨੂੰ ਲਿਖਾਇਆ ਵੀ ਘਟੇ ਘਟੇ, ਇਹਦੇ ਅੱਗੇ ਲਿਖਦੇ ਉਮਰ, ਆਰਬਲਾ ਆਰਜੂ। ਜਿੱਦਣ ਸਾਡਾ ਜਨਮ ਹੋਇਆ ਉਦੋਂ ਬਾਅਦ ਜਿਹੜੀ ਚੀਜ਼ ਘਟਦੀ ਪਈ ਏ, ਜਿੰਨੀ ਰੱਬ ਨੇ ਉਮਰ ਦਿੱਤੀ ਸੀ ਦਿਨ ਦਿਨ ਕਰਕੇ ਉਹ ਘਟਦੀ ਪਈ ਏ। ਆਪ ਬਾਣੀ ਚ ਪੜ੍ਹਦੇ ਹੋ, ਔਦ ਘਟੈ ਦਿਨਸ, ਇਹ ਘਟ ਰਹੀ ਹੈ ਨਾ, ਔਦ ਘਟੈ ਦਿਨਸ ਰੈਣਾਰੇ ਮਨ ਗੁਰਮਿਲ ਕਾਜ ਸਵਾਰੇ। ਦਿਨ ਤੇ ਪਹਿਰ, ਪਹਿਰ ਤੇ ਘੜੀਆਂ, ਅੱਗੇ ਕੀ ਹੈ ਜੀ? ਆਪ ਘਟੈ, ਘਟ ਰਹੀ ਹੈ ਨਾ, ਆਪ ਘਟੈ ਤਨ ਛੀਜੈ। ਇਹ ਦਿਨ ਦਿਨ ਕਰਕੇ ਜਿਹੜੀ ਘਟਦੀ ਪਈ, ਉਹਨੇ ਜਿਹੜਾ ਲਿਖਾਇਆ ਨਾ ਘਟੇ ਘਟੇ, ਇਹਦਾ ਮਤਲਬ ਇਹ ਵੇ ਕਿ ਜਿਹੜੀ ਉਮਰ ਪਰਮਾਤਮਾ ਨੇ ਦਿੱਤੀ ਜਨਮ ਤੋਂ ਬਾਅਦ ਜਿਹੜੀ ਘਟਦੀ ਘਟਦੀ ਹੈ, ਉਹ ਸਾਡੀ ਉਮਰ ਹੈ। ਆਯੂ ਕਹੋ, ਆਰਬਲਾ ਕਹੋ, ਏਜ ਕਹੋ, ਸਾਡੀ ਉਮਰ ਘਟ ਰਹੀ ਹੈ। ਉਹ ਬੜਾ ਉਤਸੁਕ ਹੋ ਗਿਆ। ਕਹਿੰਦਾ ਜੀ ਆਹ ਜਿਹੜੀ ਵਧੇ ਵਧੇ ਇਹ ਕੀ? ਕਹਿਣ ਲੱਗੇ ਪੁੱਤਰ ਇਹਦੇ ਸਾਹਮਣੇ ਲਿਖ ਦੇ ਤਮਾ, ਇਹਦੇ ਸਾਹਮਣੇ ਲਿਖ ਦੇ ਤ੍ਰਿਸ਼ਨਾ। ਜਨਮ ਤੋਂ ਬਾਅਦ ਦਿਨ ਬ ਦਿਨ ਉਮਰ ਘਟਦੀ ਏ ਤੇ ਤ੍ਰਿਸ਼ਨਾ ਦਿਨ ਬ ਦਿਨ ਵੱਧਦੀ ਏ। ਨਾਲ ਹੀ ਹੱਸ ਕੇ ਕਹਿਣ ਲੱਗੇ ਕਿ ਇਹਦੇ ਵਿੱਚ ਸਹਿਜ ਖਟੈ ਲੱਖ ਕੋ ਉਠ ਧਾਵੈ, ਤ੍ਰਿਪਤ ਨਾ ਆਵੈ ਮਾਇਆ ਪਾਛੈ ਪਾਵੈ। ਵੱਡੇ ਵੱਡੇ ਰਾਜਨ ਅਰ ਭੂਮਨ ਤਾਂ ਕੀ ਤ੍ਰਿਸ਼ਨਾ ਬੂਝੀ, ਲਪਟ ਰਹੇ ਮਾਇਆ ਰੰਗ ਮਾਤੇ ਲੋਚਨ ਕਿਛੂ ਨਾ ਸੁਝੀ। ਵਿਖਿਆ ਮੈਂ ਕਿਨਹੀ ਤ੍ਰਿਪਤ ਨਾ ਪਾਈ, ਜਿਉ ਪਾਵਕ ਇੰਦਨ ਨੀ ਧਰਾਪੈ ਬਿਨ ਹਰ ਕਹਾਂ ਅਘਾਈ। ਕਹਿਣ ਲੱਗੇ ਵਧੇ ਵਧੇ ਦਾ ਅਰਥ ਹੈ ਤ੍ਰਿਸ਼ਨਾ ਤਮਾ, ਸੰਸਾਰੀ ਗੱਲ ਕਰ ਰਹੇ ਨੇ। ਉਹ ਕਹਿੰਦਾ ਜੀ ਦੋਨੋਂ ਠੀਕ ਨੇ, ਉਮਰ ਘਟਦੀ ਹੈ, ਤ੍ਰਿਸ਼ਨਾ ਵੱਧਦੀ ਹੈ, ਤੇ ਆਹ ਜਿਹੜਾ ਉਹਨਾਂ ਲਿਖ ਕੇ ਦਿੱਤਾ ਨਾ ਵਧੇ ਨਾ ਘਟੇ, ਇਹ ਕੀ ਚੀਜ਼? ਕਹਿਣ ਲੱਗੇ ਇਹਦੇ ਅੱਗੇ ਲਿਖ ਦੇ ਸਵਾਸ ਗਣ ਘਾਲੇ ਸਭ ਦਿਵਸ ਸਾਸ ਨੇ ਬੜਨ ਘਟਨ ਤਿਲ ਸਾਰ। ਜੋ ਕੁਝ ਰੱਬ ਨੇ ਪਾ ਦਿੱਤਾ ਨਾ, ਨਾ ਬਚਿਆ ਵਧਣੇ ਤੇ ਨਾ ਘਟਣੇ ਨੇ। ਉਹ ਤੁਰਦਿਆਂ ਪੁੱਛਦੇ ਨੇ ਤੈਨੂੰ ਲਿਖ ਕੇ ਕਿਹਨੇ ਦਿੱਤਾ? ਕਹਿੰਦਾ ਇੱਕ ਸਾਧੂ ਹੈ। ਕਹਿੰਦਾ ਪੁੱਤ ਉਹਦੀਆਂ ਗੱਲਾਂ ਦਾ ਮਜ਼ਾਕ ਨਾ ਉਡਾਇਆ ਕਰ, ਉਹਨੇ ਤੈਨੂੰ ਜ਼ਿੰਦਗੀ ਦਾ ਰਾਜ ਅੱਜ ਸਮਝਾ ਦਿੱਤਾ ਹੈ। ਜਨਮ ਤੋਂ ਬਾਅਦ ਉਮਰ ਘਟ ਰਹੀ ਹੈ, ਤ੍ਰਿਸ਼ਨਾ ਵੱਧ ਰਹੀ ਹੈ, ਜਿਹਨੇ ਨਹੀਂ ਘਟਣਾ ਨਹੀਂ ਵਧਣਾ ਉਹ ਸੱਚੀ ਮੁੱਚੀ ਸਵਾਸ ਨੇ। ਮੈਂ ਫਿਰ ਬੇਨਤੀ ਕਰਾਂਗਾ ਜੀ, ਇੱਕ ਮੌਤ ਆਵੇ ਫਿਜ਼ੀਕਲ ਤੌਰ ਤੇ, ਇੱਕ ਮੌਤ ਹੋਵੇ ਬੰਦਾ ਖਾਂਦਾ ਵੀ ਹੈ ਪੀਂਦਾ ਵੀ ਹੈ, ਸਭ ਕੁਝ ਹੰਢਾਉਂਦਾ ਹੈ, ਪਰ ਜਦੋਂ ਵਾਹਿਗੁਰੂ ਜੀ ਨੂੰ ਭੁੱਲ ਜਾਂਦਾ ਮਰਿਆ ਹੋਇਆ ਹੈ। ਮਰ ਨਾ ਜਾਹੀ ਜਿਨਾ ਬਿਸਰਤ ਰਾਮ, ਨਾਮ ਬਿਹੂਨ ਜੀਵਨ ਕੌਣ ਕਾਮ। ਉਹ ਮੁਰਦਾ ਨੇ। ਜਿਨ੍ਹਾਂ ਹਰ ਹਿਰਦੈ ਨਾਮ ਨਾ ਬਸਿਓ, ਤਿਨ ਮਾਤ ਕੀਜੈ ਹਰ ਬਾਂਝਾ, ਤਿਨ ਸੁੰਨੀ ਦੇਹ ਬਿਨਾ ਨਾ ਫਿਰੈ ਬਿਨ ਨਾਮੈ, ਉਹ ਖੱਪ ਕਾ ਮੂਵੇ ਕਰਾਂਝਾ, ਉਹ ਵੀ ਮੌਤ ਹੈ ਜੀ। ਗੁਰਮੁਖੋ ਆ ਤੀਜੀ ਮੌਤ, ਅਸੀਂ ਤੇ ਕਥਾ ਵਾਲੇ ਸਿਰਫ ਸ਼ਬਦ ਕਹਿ ਸਕਨੇ ਹਾਂ, ਇਹ ਤੀਜੀ ਮੌਤ ਕੋਈ ਬ੍ਰਹਮ ਗਿਆਨੀ ਮਰਦਾ ਹੈ। ਇਹ ਤੀਜੀ ਮੌਤ ਰੱਬ ਤੋਂ ਨਿਵਾਜੀ ਹੋਈ ਕੋਈ ਉਹ ਪਵਿੱਤਰ ਆਤਮਾ ਮਰਦੀ ਹੈ। ਉਹ ਮੌਤ ਕਿਹੜੀ ਹੈ? ਫਿਜ਼ੀਕਲ ਡੈਥ ਨਹੀਂ, ਉਹ ਮੌਤ ਹੈ ਕਿ ਸ਼ਬਦ ਮਰੋ ਫਿਰ ਜੀਵੋ ਸਦ ਹੀ, ਜਿਹੜਾ ਸ਼ਬਦ ਵਿੱਚ ਆਪਣੀ ਮੈਂ ਮੇਰੀ ਨੂੰ ਮਿਟਾ ਦੇ। ਮੈਂ ਇੱਕ ਛੋਟੀ ਜਿਹੀ ਉਦਾਹਰਨ ਹੋਰ ਦੇ ਕੇ, ਮਨਸੂਰ ਜੁਨੈਦ ਦਾ ਚੇਲਾ ਹੈ। ਜੁਨੈਦ ਦਰਵੇਸ਼ ਸੀ, ਚੰਗਾ ਪਹੁੰਚਿਆ। ਮਨਸੂਰ ਹਲਾਜ ਮਸੀਤ ਵਿੱਚ ਗਿਆ। ਜੁਨੈਦ ਹੈ, ਮਨਸੂਰ ਨੇ ਦਰਵਾਜ਼ਾ ਚਾ ਖੜਕਾਇਆ। ਅੰਦਰੋਂ ਆਵਾਜ਼ ਆਈ, ਜੀ ਕੌਣ? ਕਹਿੰਦਾ ਮੈਂ ਮਨਸੂਰ। ਕਹਿੰਦਾ ਕਿਵੇਂ ਆਇਆ? ਕਹਿੰਦਾ ਮੈਂ ਰਹਿਣਾ ਚਾਹੁੰਦਾ ਇੱਥੇ। ਜੁਨੈਦ ਨੇ ਅੱਗੋਂ ਕਿਹਾ, ਸੂਫੀ ਨੇ ਦੋਨੋਂ, ਜੁਨੈਦ ਨੇ ਕਿਹਾ ਇੱਥੇ ਇੱਕ ਜੋਗੀ ਥਾਂ ਹੈ, ਦੂਜੇ ਜੋਗੀ ਥਾਂ ਕੋਈ ਨਹੀਂ, ਇੱਥੇ ਇੱਕ ਹੀ ਬਹਿ ਸਕਦਾ, ਦੂਜਾ ਨਹੀਂ। ਹੁਣ ਮਸੀਤ ਕੋਈ ਛੋਟਾ ਜਿਹਾ ਭੋਰਾ ਤੇ ਨਹੀਂ ਸੀ ਨਾ ਜੀ, ਕਿੱਡਾ ਵੱਡਾ ਮਸੀਤ ਦਾ ਜਿਹੜਾ ਪਸਾਰ ਸੀ, ਪਰ ਅੰਦਰੋਂ ਆਵਾਜ਼ ਆਈ ਇੱਥੇ ਇੱਕ ਨਹੀਂ, ਦੋ ਨਹੀਂ, ਇੱਕ ਹੀ ਬੈਠ ਸਕਦਾ ਹੈ। ਮਨਸੂਰ ਗੱਲ ਸਮਝ ਗਿਆ, ਉਹ ਚੁੱਪ ਕਰਕੇ ਮਸੀਤ ਦੇ ਅੱਗੇ ਬੈਠ ਗਿਆ। ਉਹ ਗਿਆ ਨਹੀਂ ਕਿਤੇ, ਉਹਨੇ ਉੱਥੇ ਬਹਿਣਾ ਸ਼ੁਰੂ ਕਰ ਦਿੱਤਾ, ਬਹਿਣ ਲੱਗ ਪਿਆ। ਜਦੋਂ ਨਮਾਜ਼ੀ ਨਮਾਜ਼ ਅਦਾ ਕਰਨ, ਉਹਨਾਂ ਦੇ ਜੋੜੇ ਝਾੜਨ ਲੱਗ ਪਿਆ, ਜੁੱਤੀਆਂ ਗੰਢਣ ਲੱਗ ਪਿਆ। ਕਈ ਮਹੀਨੇ ਲੰਘ ਗਏ, ਮਨਸੂਰ ਨੂੰ ਆਪੇ ਹੀ ਭੁੱਲ ਗਿਆ। ਮਹੀਨਿਆਂ ਬਾਅਦ ਜੁਨੈਦ ਬਾਹਰ ਨਿਕਲਿਆ, ਦਰਵਾਜ਼ਾ ਖੋਲ੍ਹ ਕੇ ਕਹਿੰਦਾ ਉਹ ਇੱਥੇ ਮਨਸੂਰ ਆਇਆ ਸੀ। ਅੱਗੋਂ ਕਹਿੰਦਾ ਆਇਆ ਸੀ, ਉਹ ਮਰ ਗਿਆ ਹੈ, ਆਇਆ ਸੀ ਉਹ ਮਰ ਗਿਆ। ਕਹਿਣ ਲੱਗੇ ਮੈਨੂੰ ਵੀ ਪਤਾ ਸੀ ਮਰ ਗਿਆ, ਮੈਂ ਤਾਂ ਹੀ ਆਪ ਲੈਣ ਵਾਸਤੇ ਆਇਆ। ਚੇਤੇ ਰੱਖਿਓ, ਸ਼ਬਦ ਵਿੱਚ ਮਰਨਾ, ਸ਼ਬਦ ਵਿੱਚ ਮਰਨ ਵਾਲੇ ਲਈ ਆ ਅੱਖਾਂ ਦੀ ਲੋੜ ਥੋੜ੍ਹਾ ਹੈ। ਅੱਖੀ ਬਾਝੋਂ ਵੇਖਣਾ ਵਿਣ ਕੰਨਾਂ ਸੁਣਨਾ, ਪੈਰਾਂ ਬਾਝੋਂ ਚੱਲਣਾ ਵਿਣ ਹੱਥਾਂ ਕਰਨਾ, ਜੀਭੈ ਬਾਝੋਂ ਬੋਲਣਾ, ਇਉਂ ਜੀਵਤ ਮਰਨਾ, ਨਾਨਕ ਹੁਕਮ ਪਛਾਣ ਕੈ ਤਉ ਖਸਮੈ ਮਿਲਣਾ। ਉਹ ਜਿਹੜੇ ਸ਼ਬਦ ਵਿੱਚ ਰਤੇ ਆ, ਮੈਂ ਆਪ ਨੂੰ ਬੇਨਤੀ ਕੀਤੀ ਜੀ, ਮੌਤ ਵਾਕਈ ਸਭ ਲਿਖਿਆ, ਪਰ ਜੋ ਪਰਮਾਤਮਾ ਦੇ ਰੰਗ 'ਚ ਰਤੇ ਆ, ਹਰ ਕੇ ਸੇਵਕ ਜਿਹੜੇ ਉਹਦੇ ਰੰਗ ਵਿੱਚ ਰਤੇ ਆ ਜੀ, ਉਹਨਾਂ ਦੀ ਕਥਾ ਬੜੀ ਵੱਖਰੀ ਹੈ। ਮ੍ਰਿਤ ਮੰਡਲ ਦਾ ਕਾਇਦਾ ਕਾਨੂੰਨ ਨੂੰ ਮੰਨਦੇ ਆ, ਪਰ ਅਧਿਆਤਮਿਕ ਤੌਰ ਤੇ ਉਹ ਅੰਤਲਾ ਸਵਾਸ ਵਾਹਿਗੁਰੂ ਜੀ ਦੀ ਯਾਦ ਵਿੱਚ। ਤੇ ਮੈਂ ਕੱਲ੍ਹ ਵੀ ਰਾਤ ਆਪ ਜੀ ਨੂੰ ਬੇਨਤੀ ਕੀਤੀ ਸੀ ਕਿ ਬਾਬਾ ਅਤਰ ਸਿੰਘ ਹੁਣਾਂ ਨੇ ਅੱਜ ਭਾਈ ਸਾਹਿਬ ਵੀ ਜ਼ਿਕਰ ਕਰਕੇ ਗਏ, ਜਦੋਂ ਖਫਣੀ ਪਹਿਨਾਈ ਸੀ, ਜਾ ਕੇ ਹੋਤੀ ਮਰਦਾਨ ਸੀ, ਪਾਲਣਾ ਮੁਸ਼ਕਲ ਹੁੰਦਾ ਹੈ। ਕਹਿੰਦੇ ਨਹੀਂ ਜੀ, ਅਸੀਂ ਪਾਲਾਂਗੇ, ਸੰਗਤ ਆਉਂਦੀ ਰਹੇ। ਉਹ ਅੰਤਮ ਬਚਨ ਕਹੇ ਸਨ, ਇੱਥੇ ਰਹਿੰਦੀ ਦੁਨੀਆ ਤੱਕ ਸੰਗਤਾਂ ਆਉਂਦੀਆਂ ਰਹਿਣਗੀਆਂ। ਜਦੋਂ ਅੰਮ੍ਰਿਤ ਵੇਲੇ ਆਪ ਸਭ ਨੂੰ ਪਤਾ ਹੈ ਜੀ, ਕਿਉਂਕਿ ਸਵੇਰੇ ਸੰਤ ਮਹਾਰਾਜ ਕਿਉਂ ਸਾਖੀ ਕਈ ਵਾਰੀ ਸੁਣਾਈ ਦਿੰਦੀ ਹੈ, ਸੰਗਤ ਜਿਹੜੀ ਆਮ ਹੁੰਦੀ ਨੂੰ ਸਾਰੀਆਂ ਗੱਲਾਂ ਦਾ ਪਤਾ ਹੀ ਹੁੰਦਾ ਤਕਰੀਬਨ। ਸਵੇਰੇ ਉੱਠ ਕੇ ਅਭਿਆਸ 'ਚ ਬਹਿਣ ਤੋਂ ਪਹਿਲਾਂ ਟੋਸਟ ਚਾਹ ਦਾ ਕੱਪ ਲੈਣਾ, ਪਰ ਉਸ ਦਿਨ ਗੁਰਮੁਖੋ ਸਮਾਧੀ ਸਥਿਤ ਹੋਏ। ਆਮ ਤੌਰ ਤੇ ਸਮਾਧੀ ਤੋਂ ਉਥਾਨ ਹੋ ਕੇ ਜੋਗ ਵਿਸ਼ਿਸ਼ਟ ਜਾਂ ਕੋਈ ਹੋਰ ਗ੍ਰੰਥ ਸੁਣਦੇ ਹੁੰਦੇ ਸਨ। ਉਸ ਦਿਨ ਕੋਈ ਆਵਾਜ਼ ਨਹੀਂ ਦਿੱਤੀ। ਉਸ ਘਰ ਵਿੱਚ ਅੰਮ੍ਰਿਤ ਵੇਲੇ ਆਪਣਾ ਚੋਲਾ ਬਦਲ ਦਿੱਤਾ। ਜਿਸ ਘਰ ਵਿੱਚ ਉਹਨਾਂ ਬਚਨ ਕੀਤਾ ਸੀ, ਇੱਥੇ ਸੰਗਤਾਂ ਆਉਂਦੀਆਂ ਰਹਿਣਗੀਆਂ। ਉਹਨਾਂ ਮਹਾਂਪੁਰਖਾਂ ਦੀ ਯਾਦ ਵਿੱਚ ਆਪਾਂ ਸਾਰੇ ਇਕੱਠੇ ਹੋਏ ਹਾਂ। ਸਤਿਗੁਰੂ ਕਿਰਪਾ ਕਰੇ। ਸਾਧੂ ਦੇ ਬਚਨ ਨੂੰ ਕਮਾ ਕੇ ਅਸਲ 'ਚ ਜੀਵਨ ਹੁੰਦਾ ਜੀ। ਰਾਤ ਵੀ ਅਰਜ਼ ਕੀਤੀ ਤੇ ਸਾਧੂ ਦਾ ਬਚਨ ਹਰ ਚੀਜ਼ ਬਿਨ ਸਕਦੀ ਹੈ। ਸਤਿਗੁਰਾਂ ਨੇ ਤੇ ਇੱਥੋਂ ਤੱਕ ਕਿਹਾ ਕਿ ਚੰਦਰਮਾ, ਸੂਰਜ, ਤਾਰੇ, ਸਿਆਰੇ ਸਾਰੀ ਚੀਜ਼ਾਂ ਖਤਮ ਹੋ ਸਕਦੀਆਂ ਨੇ, ਪਰ ਕਮਾਈ ਵਾਲੇ ਦਾ ਬਚਨ ਕਦੀ। ਕੁਝ ਇਤਿਹਾਸ ਪਾਓ, ਨਾਮ ਨਾਮ ਪਾਇਆ, ਉਹ ਸਾਰੇ ਇਤਿਹਾਸ ਗ੍ਰੰਥਾਂ ਵਿੱਚੋਂ ਨਾਮ ਕਿਸ ਕਿਸ ਰੂਪ 'ਚ ਵਰਤਿਆ ਉਹ ਸਾਰਾ ਆ ਗਿਆ। ਗੁਰਮੁਖੋ, ਅੱਜ ਦੇ ਸਮੇਂ ਦੇ ਹਾਣੀ ਬਣਨਾ ਬਹੁਤ ਜ਼ਰੂਰੀ ਹੈ। ਜਿਹੜੇ ਬੰਦੇ, ਜਿਹੜੀਆਂ ਕੌਮਾਂ ਸਮੇਂ ਦੀ ਹਾਣੀ ਨਹੀਂ ਬਣਦੀਆਂ, ਸਮਾਂ ਉਹਨਾਂ ਨੂੰ ਪਿੱਛੇ ਸੱਟ ਜਾਂਦਾ ਹੈ। ਉਹ ਇਹਨਾਂ ਨੇ ਬਹੁਤ ਸੋਹਣੀ ਮਿਹਨਤ ਕੀਤੀ ਹੈ ਜੀ, ਤੇ ਮੈਂ ਤਾਂ ਇਹਨਾਂ ਦਾ ਤਹਿ ਦਿਲੋਂ ਸ਼ੁਕਰਗੁਜ਼ਾਰ। ਸਿੰਘ ਜੀ ਦਾ ਟੀਕਾ, ਸ਼ਬਦ ਆਰ ਟੀਕਾ, ਮਨਮੋਹਨ ਸਿੰਘ ਗੁਰਦਾਸ ਸਾਹਿਬ ਦੀਆਂ ਰਚਨਾਵਾਂ ਜਿਹੜੀਆਂ ਨੇ ਉਹਨਾਂ ਦੇ ਟੀਕੇ ਭਾਈ ਸਾਹਿਬ ਭਾਈ ਨੰਦ ਲਾਲ ਜੀ, ਇਹ ਬਹੁਤ ਵੱਡੀ ਸੇਵਾ ਹੈ ਜੀ। ਸਤਿਗੁਰੂ ਕਿਰਪਾ ਕਰੇ, ਇਸੇ ਤਰ੍ਹਾਂ ਰਹਿਮਤ ਵਰਤਾਏ ਜੀ। ਆਓ ਸਿਰਫ ਦੋ ਚਾਰ ਮਿੰਟ ਰਾਤ ਦੀ ਤਰ੍ਹਾਂ ਨਾਮ ਜਪ ਕੇ ਜੀ ਆਪਾਂ ਸਮਾਪਤੀ ਕਰਾਂਗੇ। ਇਹ ਅਸੀਸ ਹੁੰਦੀ ਹੈ ਸੰਗਤ ਲਈ, ਸੰਗਤ ਦੀ ਪ੍ਰਚਾਰਕ ਲਈ। ਪਹਿਲਾਂ ਦਾਸ ਬੋਲੇਗਾ ਜੀ, ਫਿਰ ਸਿੰਘ, ਤੀਜੇ ਹਿੱਸੇ ਵਿੱਚ ਮਾਈਆਂ ਬੀਬੀਆਂ ਸਾਰੇ ਕਿਰਪਾ ਕਰੋ ਜੀ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਸਾਰੇ ਸਿੰਘ ਬੋਲੋ ਉੱਚੀ ਆਵਾਜ਼ ਵਿੱਚ।
ਵਾਹਿਗੁਰੂ ਸਤਨਾਮ ਵਾਹਿਗੁਰੂ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਸਤਨਾਮ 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 ਜੀ, ਵਾਹਿਗੁਰੂ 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 ਜੀ। ਸਤਨਾਮ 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 ਜੀ, ਵਾਹਿਗੁਰੂ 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 ਜੀ। ਸਤਨਾਮ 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 ਜੀ, ਵਾਹਿਗੁਰੂ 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 ਜੀ। ਸਤਨਾਮ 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 ਜੀ, ਵਾਹਿਗੁਰੂ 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 ਜੀ।
ਸਤਨਾਮ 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 ਜੀ, ਵਾਹਿਗੁਰੂ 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 ਜੀ। ਵਾਹਿਗੁਰੂ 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 ਜੀ। ਸਤਿਗੁਰੂ ਗੁਰੂ ਗ੍ਰੰਥ ਸਾਹਿਬ ਸੱਚੇ ਪਿਤਾ ਜੀ, ਆਪ ਜੀ ਦੀ ਹਜ਼ੂਰੀ 'ਚ ਬੈਠ ਕੇ ਸ਼ਬਦ ਦਾ ਉਚਾਰਨ, ਕਥਾ, ਅਰਥ, ਵਿਚਾਰ, ਸਾਖੀਆਂ ਬੇਅੰਤ ਭੁੱਲਾਂ ਹੋਈਆਂ ਨੇ। ਸਾਧ ਸੰਗਤ ਜੀ, ਬਖਸ਼ ਦੇਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਸਾਧ ਸੰਗਤ ਜੀ, ਸਮੁੱਚੇ ਹੀ ਪ੍ਰਬੰਧਕਾਂ ਵੱਲੋਂ, ਮਹਾਂਪੁਰਸ਼ਾਂ ਵੱਲੋਂ, ਸਾਰੀ ਹੀ ਸੰਗਤ ਵੱਲੋਂ ਗਿਆਨੀ ਜੀ ਦਾ ਬਹੁਤ ਬਹੁਤ ਧੰਨਵਾਦ। ਨਾਲ ਹੀ ਬੇਨਤੀ ਕਰੂੰਗਾ ਗੁਰੂ ਘਰ ਦੀ ਬਖਸ਼ਿਸ਼ ਹੈੱਡ ਗ੍ਰੰਥੀ ਸਾਹਿਬ ਨੂੰ ਬੇਨਤੀ ਹੈ ਅੱਗੇ ਲੈ ਕੇ ਆਉਣ। ਸੰਪਰਦਾਇ ਦੇ ਮੌਜੂਦਾ ਮੁਖੀ ਸ਼੍ਰੀਮਾਨ ਸਤਿਕਾਰਯੋਗ ਸੰਤ ਬਾਬਾ ਬਲਜਿੰਦਰ ਸਿੰਘ ਨੂੰ ਬੇਨਤੀ ਹੈ, ਉਹਨਾਂ ਦੇ ਨਾਲ ਬਹੁਤ ਹੀ ਸਤਿਕਾਰਯੋਗ ਸੰਤ ਬਾਬਾ ਅਵਤਾਰ ਸਿੰਘ ਜੀ ਸੁਰ ਸਿੰਘ ਵਾਲੇ ਮਹਾਂਪੁਰਸ਼ ਬੈਠੇ ਨੇ, ਸੰਤ ਬਾਬਾ ਜਗਜੀਤ ਸਿੰਘ ਜੀ ਹਰਖੋਵਾਲ ਵਾਲੇ ਮਹਾਂਪੁਰਖ ਬੈਠੇ ਨੇ ਔਰ ਸਿੰਘ ਸਾਹਿਬ ਗਿਆਨੀ ਸੁਲਤਾਨ ਸਿੰਘ ਜੀ ਬੈਠੇ ਨੇ। ਸਾਰੀਆਂ ਮਹਾਨ ਹਸਤੀਆਂ ਨੂੰ ਬੇਨਤੀ ਹੈ ਨਾਲ ਹੋ ਕੇ ਸਿਰੋਪਾਉ ਦੀ ਬਖਸ਼ਿਸ਼। ਇੱਕ ਮੈਕ ਉੱਧਰ ਖੜਾ ਕਰ ਦਿਓ ਜੀ, ਸਿੰਘ ਸਾਹਿਬ ਜੀ ਨੇ ਬੋਲਣਾ ਹੈ। ਚਾਵਲਾ ਸਾਹਿਬ ਨੂੰ ਬੇਨਤੀ ਨਾਲ ਹੋ ਜਾਣਗੇ। ਬਾਬਾ ਜੀ ਦਾ ਸਨਮਾਨ, ਗੁਰੂ ਘਰ ਦੀ ਬਖਸ਼ਿਸ਼। ਇਹ ਪੰਥ ਦੀਆਂ ਸਾਰੀਆਂ ਹੀ ਵੱਡੀਆਂ ਹਸਤੀਆਂ, ਮਹਾਂਪੁਰਸ਼ਾਂ ਨੂੰ ਬੇਨਤੀ ਹੈ ਸੁਰ ਸਿੰਘ ਵਾਲਿਆਂ ਨੂੰ ਅੱਗੇ ਹੋ ਜਾਣ। ਬੋਲੇ ਸੋ ਸੋ ਨਿਹਾਲ। ਇਸ ਦੇ ਨਾਲ ਹੀ ਭਾਈ ਸਾਹਿਬ ਗਿਆਨੀ ਪਿੰਦਰਪਾਲ ਸਿੰਘ ਦਾ ਸਮੁੱਚੇ ਹੀ ਪ੍ਰਬੰਧਕਾਂ ਵੱਲੋਂ, ਮਹਾਂਪੁਰਸ਼ਾਂ ਵੱਲੋਂ, ਸੰਪਰਦਾ ਵੱਲੋਂ, ਸੰਗਤ ਵੱਲੋਂ ਬਹੁਤ ਬਹੁਤ ਧੰਨਵਾਦ। ਨਾਲ ਹੀ ਹੁਕਮ ਹੋ ਗਿਆ ਕਿ ਥੋੜ੍ਹੇ ਮਿੰਟਾਂ ਦੀ ਹਾਜ਼ਰੀ ਸੰਤ ਬਾਬਾ ਜਗਜੀਤ ਸਿੰਘ ਜੀ ਹਰਖੋਵਾਲ ਵਾਲੇ ਮਹਾਂਪੁਰਸ਼ਾਂ ਨੇ, ਉਹਨਾਂ ਨੇ ਥੋੜ੍ਹੇ ਮਿੰਟਾਂ ਵਾਸਤੇ ਬੋਲਣਾ ਹੈ। ਉਹਨਾਂ ਤੋਂ ਬਾਅਦ ਸਿੰਘ ਸਾਹਿਬ ਜੀ ਦਾ ਸਮਾਂ, ਫਿਰ ਆਪਾਂ ਉਹਨਾਂ ਦੇ ਦਰਸ਼ਨ ਕਰਾਂਗੇ।